ਕੀ ਲੱਗਦਾ ਕੀ ਬਣੂ ਜ਼ਿੰਦਗੀ ਦਾ? ਮਤਲਬ ਭਿਖਾਰੀਆਂ ਕਟੋਰੇ ਚੱਕਦੇ ਰਹਿਣ।
ਉਹ ਇੱਕ ਉਹ ਕਬਲਾ ਚੱਕੀ ਜਾਂਦਾ।
ਓਏ ਆ ਜਾ, ਆ ਜਾ। ਕੀ ਸੋਚਦਾ ਨਾ, ਆਹ ਕੌਲਾ ਚੱਕੀ ਕਿੱਧਰ ਜਾਂਦਾ?
ਉਹ ਸੋਚਣਾ ਕੀ ਆ ਯਾਰ, ਲੈ ਗੱਲ ਸੁਣੋ ਮੇਰੀ।
ਸੁਣਾ।
ਉਹ ਕੱਲ੍ਹ ਅਸੀਂ ਸਾਰੇ ਪਰਿਵਾਰ ਇਕੱਠੇ ਬੈਠੇ ਸੀਗੇ।
ਹਾਂ।
ਤੇ ਮੇਰਾ ਬਾਪੂ ਕਹਿੰਦਾ, ਆਪਾਂ ਯਾਰ ਕੰਪੈਨ ਲਈਏ, ਗਾਂਹ ਕੰਮ ਆਊਗੀ। ਉਦੋਂ ਨੂੰ ਮੇਰਾ ਵੱਡਾ ਭਰਾ ਬੋਲ ਪਿਆ। ਵੱਡਾ ਭਰਾ ਕਹਿੰਦਾ, ਕੰਪੈਨ ਨਹੀਂ, ਆਪਾਂ ਕਹਿੰਦਾ ਗੱਡੀ ਲਈਏ ਕੋਈ ਵੱਡੀ 35, 30 ਲੱਖ ਦੀ। ਤੇ ਉਦੋਂ ਨੂੰ ਭੈਣ ਬੋਲ ਪਈ, ਉਹ ਕਹਿੰਦੀ, ਗੱਡੀ ਕੀ ਕਰਨੀ ਆ, ਆਪਾਂ ਕਹਿੰਦੀ ਚੰਡੀਗੜ੍ਹ ਕੋਠੀ ਲਈਏ। ਉਦੋਂ ਨੂੰ ਮਾਤਾ ਨੇ ਆਵਾਜ਼ ਦੇ ਦਿੱਤੀ। ਮੈਂ ਕਿਹਾ ਯਾਰ ਸਿਆਣੀ ਆ ਵੀ ਮਾਤਾ ਦੀ ਗੱਲ ਸੁਣ ਲਓ। ਮਾਤਾ ਕਹਿੰਦੀ, ਹਰਾਮਜ਼ਾਦੇ ਫੜਾਂ ਬਾਅਦ ਚ ਮਾਰ ਲਿਓ, ਘਰੇ ਆਟਾ ਮੁੱਕਿਆ ਪਿਆ ਵਾ, ਗਵਾਂਢੀਆਂ ਦਾ ਆਟਾ ਮੰਗ ਲਿਆ।
ਓ ਜਾ ਯਾਰ।